ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ ਸੱਤ ਅਕਤੂਬਰ ਦੋ ਹਜ਼ਾਰ ਪੱਚੀ ਤੇ ਆਪਾਂ ਪਹੁੰਚੇ ਹੋਏ ਹਾਂ ਚੇਨਈ। ਸਮਾਂ ਇਸ ਟਾਈਮ ਤਕਰੀਬਨ ਅੱਠ ਵੱਜ ਰਹੇ ਨੇ ਤੇ ਆਪਾਂ ਚੇਨਈ ਦੀ ਇੱਕ ਲੋਕਲ ਮਾਰਕੀਟ ਵਿੱਚ ਖੜ੍ਹੇ ਹਾਂ। ਸਾਬਣ ਸੁਬਣ ਲੈਣਾ ਤਾਂ ਆਪਾਂ ਨੇ ਬਲੌਗ ਦੀ ਕਰਤੀ ਸ਼ੁਰੂਆਤ। ਪਿਛਲਾ ਬਲੌਗ ਆਪਾਂ ਸਿਰਫ ਟਰੈਵਲਿੰਗ ਦਾ ਹੀ ਪਾਇਆ ਸੀ। ਅੱਜ ਇੱਥੇ ਘੁੰਮਣ ਫਿਰਨ ਦਾ ਦੇਖਦੇ ਹਾਂ ਜੇ ਬਣਿਆ ਪ੍ਰੋਗਰਾਮ ਜਿੱਥੇ ਜਿੱਥੇ ਦਾ। ਤੇ ਅਕੋਮੋਡੇਸ਼ਨ ਆਪਾਂ ਲੱਭ ਰਹੇ ਤੇ ਹੋਟਲ ਪੈਂਦੇ ਤੇ ਮਹਿੰਗੇ ਉਰੇ। ਹੋਟਲਾਂ ਦੀ ਮਹਿੰਗਾਈ ਕਰਕੇ ਆਪਾਂ ਨੇੜੇ ਕਰ ਲਿਆ ਗੁਰਦੁਆਰਾ ਸਾਹਿਬ ਸਰਚ, ਤੇ ਗੁਰਦੁਆਰੇ ਦੇ ਹੈੱਡ ਗ੍ਰੰਥੀ ਸਾਹਿਬ ਆਪਣੇ ਨਾਲ ਆਏ ਹੋਏ ਨੇ। ਹੁਣ ਜਾ ਕੇ ਇਹਨਾਂ ਨਾਲ ਸਮਾਨ ਲੈ ਕੇ ਆਪਾਂ ਫੇਰ ਗੁਰਦੁਆਰਾ ਸਾਹਿਬ ਜਾਵਾਂਗੇ। ਦੇਖਦੇ ਹਾਂ ਉੱਥੇ ਰੂਮ ਅਵੇਲੇਬਲ ਤਾਂ ਹੈਗੇ ਨੇ, ਬਾਕੀ ਦੇਖਦੇ ਹਾਂ ਉੱਥੇ ਦਾ ਕੀ ਆਪਾਂ ਭੇਟਾ ਦਿੰਦੇ ਹਾਂ। ਆਮ ਨਾਲੋਂ ਤਾਂ ਵੈਸੇ ਸਸਤੀ ਹੋਊਗੀ। ਤੇ ਫੇਰ ਉਦੋਂ ਬਾਅਦ ਇਸ਼ਨਾਨ ਪਾਣੀ ਕਰਕੇ ਹੋ ਕੇ ਤਿਆਰ ਆਪਾਂ ਫਿਰ ਘੁੰਮੇਂਗੇ ਚੇਨਈ ਦੀਆਂ ਸੜਕਾਂ ਤੇ, ਚੇਨਈ ਦੀ ਬੀਚ ਤੇ। ਗੁਰਦੁਆਰਾ ਸਾਹਿਬ 'ਚ ਪ੍ਰਸ਼ਾਦਾ ਛਕਣ ਤੋਂ ਬਾਅਦ ਆਪਾਂ ਲੈ ਲਿਆ ਜੀ ਕਮਰਾ ਇੱਥੇ, ਏ ਸੀ ਵਾਲਾ ਕਮਰਾ ਤੇ ਇੱਕ ਸੌ ਨੰਬਰ ਚਾਰ, ਜਿਹਦੀ ਪੰਦਰਾਂ ਸੌ ਰੁਪਇਆ ਫੀਸ ਹੈ। ਜੇ ਤੁਸੀਂ ਆਮ ਕੋਈ ਕਮਰਾ ਲੈਂਦੇ ਹੋ ਇੱਥੇ ਤਾਂ ਅਠਾਰਾਂ ਸੌ ਉੱਨੀ ਸੌ ਰੁਪਇਆ ਨੋਰਮਲ ਫੀਸ, ਉਹ ਵੀ ਬਾਰਾਂ ਵਜੇ ਤੋਂ ਬਾਅਦ ਚੈੱਕ ਇਨ ਕਰਨੀ ਪੈਂਦੀ ਆ। ਪਰ ਜੇ ਆਪਾਂ ਦੇਖੀਏ ਵੀ ਇੱਥੇ ਪੰਦਰਾਂ ਸੌ 'ਚ ਇੱਕ ਤਾਂ ਆਪਾਂ ਸਵੇਰੇ ਚੈੱਕ ਇਨ ਕਰ ਲਈ ਅਤੇ ਪ੍ਰਸ਼ਾਦਾ, ਲੰਗਰ, ਬਾਥਰੂਮ ਨੀਟ ਐਂਡ ਕਲੀਨ ਹੈ, ਰੂਮ ਵਧੀਆ ਨੇ ਇੱਥੇ। ਜੇ ਵੀ ਕਦੇ ਵੀ ਆਉਂਦੇ ਹਾਂ ਆਪਾਂ ਚੇਨਈ ਤਾਂ ਕੋਸ਼ਿਸ਼ ਵਧੀਆ ਰਹਿੰਦੀ ਆ। ਬਹੁਤ ਦੁਨੀਆ ਜਿਹੜੀ ਰੈਗੂਲਰ ਆਉਂਦੀ ਜਾਂਦੀ ਰਹਿੰਦੀ ਆ, ਉਹ ਗੁਰਦੁਆਰਾ ਸਾਹਿਬ ਹੀ ਰੁਕਦੀ ਆ। ਆਪਾਂ ਵੀ ਨੈੱਟ 'ਤੇ ਸਰਚ ਕਰਕੇ ਗੁਰਦੁਆਰਾ ਸਾਹਿਬ ਆਏ ਸੀਗੇ ਇਸ਼ਨਾਨ ਕਰਨ ਲਈ ਮੇਨਲੀ ਤਾਂ, ਅਤੇ ਫਿਰ ਨਾਲ ਹੀ ਕਮਰਾ ਮਿਲ ਗਿਆ ਆਪਾਂ ਨੂੰ ਵਧੀਆ। ਆਪਾਂ ਫਿਰ ਇੱਥੇ ਨਾਲ ਹੀ ਲੈ ਲਿਆ ਰੂਮ, ਮੈਟਰਸ ਦੇ ਤੀ ਆਪਾਂ ਨੂੰ, ਬੈੱਡ ਸ਼ੀਟ ਦੇ ਤੀ, ਸਾਰਾ ਕੁਛ ਓਕੇ ਰਿਪੋਰਟ ਹੈ। ਨੀਂਦ ਕਰਦੇ ਹਾਂ ਜੀ ਪੂਰੀ ਅੱਧਾ ਪੌਣਾ ਘੰਟਾ, ਫਿਰ ਘੁੰਮਦੇ ਹਾਂ ਚੇਨਈ ਦੀਆਂ ਸੜਕਾਂ 'ਤੇ। ਸ਼ਾਮ ਦੇ ਚਾਰ ਵੱਜ ਚੁੱਕੇ ਨੇ, ਆਪਾਂ ਆਪਣੇ ਕਮਰੇ 'ਚ ਹੀ ਹਾਂ। ਨਹਾ ਧੋ ਕੇ ਹੁਣ ਤਿਆਰ ਹੋ ਗਏ, ਹੁਣ ਆਪਾਂ ਨਿਕਲਦੇ ਹਾਂ ਚੇਨਈ ਨੂੰ ਐਕਸਪਲੋਰ ਕਰਨ ਵਾਸਤੇ। ਐਕਸਪਲੋਰ ਚੇਨਈ ਤਾਂ ਕੀ ਹੋਣੀ ਹੈ, ਇੱਕ ਅੱਧੀ ਜਗ੍ਹਾ ਹੀ ਜਾ ਹੋਊਗਾ ਆਪਣੇ ਤੋਂ ਤਾਂ। ਦੇਖਦੇ ਹਾਂ ਜੇ ਬੀਚ 'ਤੇ ਜਾਂ ਫਿਰ ਕੋਈ ਉਰੇ ਦੀ ਜਗ੍ਹਾ ਹੈਗੀ ਆ ਫੇਮਸ, ਪੁੱਛ ਕੇ ਕਿਸੇ ਨੂੰ ਚੱਲਦੇ ਹਾਂ। ਲਾ ਕੇ ਜੰਦੇ ਕੁੰਡੇ ਕਮਰੇ ਨੂੰ, ਬੈਗ ਆਪਾਂ ਇੱਥੇ ਹੀ ਰੱਖਤਾ, ਘੁੰਮ ਕੇ ਆਉਂਦੇ ਹਾਂ। ਦੇਖਦੇ ਹਾਂ ਇੱਥੇ ਦੀਆਂ ਬੱਸਾਂ 'ਚ ਮਾਰਦੇ ਹਾਂ ਟਰਾਈ, ਜੇ ਘੁੰਮਿਆ ਜਾਂਦਾ ਜਾਂ ਟੈਂਪੂ ਕਿੱਦਾਂ ਮਿਲਦਾ ਕੁਛ। ਉੱਧਰ ਦਿਖਾਉਂਦੇ ਹਾਂ ਤੁਹਾਨੂੰ ਫਿਰ ਨਜ਼ਾਰੇ ਚੇਨਈ ਦੇ। ਗਰਮੀ ਜਿਵੇਂ ਆਪਾਂ ਮੰਨ ਕੇ ਚੱਲਦੇ ਹਾਂ ਵੀ ਉਨੀ ਹੈ ਨਹੀਂ, ਆਪਾਂ ਕਹਿ ਦਿੰਦੇ ਹਾਂ ਵੀ ਯਾਰ ਗਰਮੀ ਜ਼ਿਆਦਾ ਹੁੰਦੀ ਆ, ਪਰ ਆਪਾਂ ਨੂੰ ਨਹੀਂ ਲੱਗੀ ਮਿੱਤਰੋ। ਕਮਰਾ ਤਾਂ ਏਸੀ ਤਾਂ ਲਿਆ ਤਾਂ ਵੀ ਦਿਨੇ ਗਰਮੀ ਜ਼ਿਆਦਾ ਹੋਊਗੀ, ਪਰ ਦਿਨੇ ਵੀ ਏਸੀ ਦੀ ਕੋਈ ਜ਼ਿਆਦਾ ਲੋੜ ਪਈ ਨਹੀਂ ਆਪਾਂ ਨੂੰ। ਬਾਕੀ ਚੱਲਦੇ ਹਾਂ, ਜੰਦੇ ਕੁੰਡੇ ਲਾ ਦਈਏ, ਨਿਕਲਦੇ ਹਾਂ ਫਿਰ। ਆਹ ਨੇ ਜੀ ਇੱਥੋਂ ਦੇ ਬਲਦ, ਸਿੰਗ ਦੇਖ ਚੋਬਰਾਂ ਦੇ।
ਸਿੰਗ ਪੂਰੇ ਐਨ ਤਿੱਖੇ ਨੇ, ਉਹ ਜਿਵੇਂ ਲੌਕੀ ਨਹੀਂ ਹੁੰਦਾ ਅਵੈਂਜਰ ਫਿਲਮ 'ਚ, ਉਵੇਂ ਦੇ ਸਿੰਗ ਨੇ। ਬਾਕੀ ਇਹ ਇੱਥੋਂ ਦਾ ਮੇਨ ਰੋਡ ਹੀ ਮੰਨ ਲਓ, ਬਹੁਤ ਚੱਲਦਾ ਪਤੰਦਰ ਦਾ। ਲੋ ਜੀ, ਆਪਾਂ ਆ ਗਏ ਰੈਸਟੋਰੈਂਟ 'ਚ। ਆਪਾਂ ਕਰਾ ਲਿਆ ਪਨੀਰ ਪੈਂਹਠ ਟਿੱਕਾ, ਪਲ ਕੁਛ ਐਵੇਂ ਨਾਮ ਹੈ ਇਹਦਾ, ਜਿਹਦੇ 'ਚ ਆਪਾਂ ਨੂੰ ਰਾਈਸ ਮਿਲ ਗਏ, ਪਨੀਰ ਮਿਲ ਗਿਆ, ਨਾਲ ਗ੍ਰੇਵੀ ਮਿਲ ਗਈ, ਉਧਰ ਕਰੀਮ ਜਿਹੀ 'ਚ ਲਿਬੜੇ ਪਿਆਜ਼ ਨੇ ਆਪਣੇ। ਬਾਕੀ ਖਾ ਪੀ ਕੇ ਦੇਖਦੇ ਹਾਂ ਟੇਸਟ ਕਿਵੇਂ ਦਾ, ਸਾਂਝੀ ਕਰਾਂਗੇ ਤੁਹਾਡੇ ਨਾਲ ਜਾਣਕਾਰੀ। ਜੇ ਸਜਾਵਟ ਦੇ ਤਰੀਕੇ ਤੇ ਦੇਖਿਆ ਜਾਵੇ, ਬਹੁਤ ਸੋਹਣੀ ਕਰਦੇ ਨੇ ਯਾਰ ਇਹ, ਪੇਸ਼ ਬਹੁਤ ਸੋਹਣਾ ਕਰਦੇ ਨੇ, ਜਿਵੇਂ ਟ੍ਰੈਡੀਸ਼ਨਲ ਜਿਹਾ ਰੱਖਦੇ ਨੇ ਹਨਾ। ਆਪਾਂ ਨੂੰ ਭਾਈ ਹੱਥਾਂ ਨਾਲ ਖਾਣ ਦੀ ਆਦਤ ਨਹੀਂ, that's why ਆਪਾਂ ਨੇ ਚਮਚਾ ਤੇ ਫੋਕ ਮੰਗਾ ਲਿਆ। ਹੁਣ ਆਪਾਂ ਆਪਣੇ ਹਿਸਾਬ ਨਾਲ ਖਾ ਕੇ ਦੇਖਾਂਗੇ। ਛਕ ਕੇ ਰੋਟੀ ਪਾਣੀ ਆਪਾਂ ਚੜ੍ਹ ਗਏ ਇੱਥੇ ਦੀ ਲੋਕਲ ਬੱਸ 'ਚ। ਹੁਣ ਆਪਾਂ ਜਾਏਂਗੇ ਬੀਚ ਤੇ, ਹੁਣ ਉੱਥੇ ਦੇਖਦੇ ਹਾਂ ਕਿੰਨੇ ਦੀ ਟਿਕਟ, ਕਿਆ ਮਿਲਦਾ, ਬਣਾਉਂਦੇ ਹਾਂ ਪ੍ਰੋਗਰਾਮ ਇੱਥੇ ਵਾਲਾ ਵੀ। ਬੱਸ 'ਚ ਧੱਕੇ ਭਰਨ ਦੇ ਬਾਅਦ ਆਪਾਂ ਪਹੁੰਚ ਗਏ ਉਰੇ ਦੀ ਮਰੀਨਾ ਬੀਚ ਤੇ। ਸਾਹਮਣੇ ਆਪਣੇ ਬੀਚ ਹੈ, ਜੇ ਦਿਖਦੀ ਹੋਵੇ ਤਾਂ ਇੱਥੇ ਕੁ ਪੈ ਜਾਂਦੀ ਆ। ਹੁਣ ਇੱਥੋਂ ਆਪਾਂ ਚੱਲਦੇ ਹਾਂ ਬੀਚ ਦੇ ਬੀਚ ਵਾਲੇ ਦੇਖਦੇ ਹਾਂ ਨਜ਼ਾਰੇ ਕਿਵੇਂ ਦਾ ਉਰੇ ਮਾਹੌਲ ਆ, ਬੀਚ ਕਿੰਨੀ ਕੁ ਐਕਸਪੈਂਸਿਵ ਰਹਿੰਦੀ ਆ ਆਪਾਂ ਨੂੰ, ਇਹ ਚੀਜ਼ ਤੇ ਗੌਰ ਆਪੇ ਪੱਕੀ ਕਰਦੇ ਆਵਾਂਗੇ। ਬਾਕੀ ਬਣੇ ਰਹੋ ਨਾਲ, ਤੁਹਾਨੂੰ ਦਿਖਾਉਂਦੇ ਰਹਾਂਗੇ ਆਪਾਂ। ਬੀਚ ਘੱਟ, ਇੱਥੇ ਮੇਲਾ ਜ਼ਿਆਦਾ ਲੱਗਿਆ ਲੱਗਦਾ, ਜਿਵੇਂ ਕੋਈ ਮੇਲੇ ਤੇ ਦੁਕਾਨਾਂ ਲੱਗੀਆਂ ਹੁੰਦੀਆਂ ਨੇ, ਚਾਰੇ ਪਾਸੇ ਦੁਕਾਨਾਂ, ਚੰਡੋਲ ਛੋਟੇ ਛੋਟੇ ਜਿਹੇ ਬੱਚਿਆਂ ਦੇ ਖੇਡਣ ਦੇ, ਖਾਣ ਪੀਣ ਦੀਆਂ ਦੁਕਾਨਾਂ ਆ, ਐਵੇਂ ਦੇ ਜਿਹੜੇ ਘੋੜੇ ਜਿਹੇ ਚੱਲਦੇ ਹੁੰਦੇ ਨੇ ਜਿਨ੍ਹਾਂ ਤੇ, ਤੇ ਘੋੜਿਆਂ ਤੇ ਜ਼ਿਆਦਾ ਆ। ਉਧਰ ਘੋੜੇ ਵੀ ਖੜੇ ਨੇ ਜੇ ਕਿਸੇ ਨੇ ਘੋੜ ਸਵਾਰੀ ਕਰਨੀ ਹੋਵੇ। ਤੇ ਬੀਚ ਦੇ ਨਾਂ ਤੇ ਤਾਂ ਰੇਤਾ ਇੱਥੇ ਹਲੇ, ਮੇਰੇ ਖਿਆਲ ਤੇ ਉਹ ਅੱਗੇ ਓਨੇ ਕੁ ਏਰੀਏ 'ਚ ਜਾ ਕੇ ਆਪਾਂ ਨੂੰ ਸ਼ਾਇਦ ਬੀਚ ਮਿਲ ਜਾਵੇ। ਬਾਕੀ ਜੇ ਨਿਗਾਹ ਮਾਰੀਏ ਤਾਂ ਚਾਰੇ ਪਾਸੇ ਦੁਕਾਨਾਂ ਜ਼ਰੂਰ ਦਿਖਦੀਆਂ ਨੇ ਜਿੱਧਰੋਂ ਵੀ ਆਪਾਂ ਦੇਖਦੇ ਹਾਂ। ਇਹ ਆ ਭਾਈ ਇੱਥੋਂ ਦੀ ਮਰੀਨਾ ਬੀਚ, ਜਿੱਥੇ ਫਾਸਟ ਫੂਡ ਦੀਆਂ ਦੁਕਾਨਾਂ, ਬਾਕੀ ਆਮ ਇਹਨਾਂ ਦੇ ਖਾਣ ਪੀਣ ਦੇ, ਟੈਟੂ ਦੀ ਦੁਕਾਨ ਵੀ ਹੈ ਭਾਈ, ਜੇ ਕਿਸੇ ਨੇ ਟੈਟੂ ਖਣਵਾਉਣਾ ਹੋਵੇ। ਬਾਕੀ ਸਫ਼ਰ ਸਾਲਾ ਐਂ ਲੱਗਦਾ ਵੀ ਖਾਸਾ ਲੰਮੇਰਾ। ਦੇਖਦੇ ਹਾਂ, ਇੱਧਰ ਰਹਿ ਜਾਂਦੀਆਂ ਬਿਲਡਿੰਗਾਂ, ਉਰੇ ਤੇ ਰੇਤਾ ਸ਼ੁਰੂ ਹੋ ਜਾਂਦਾ। ਆਹ ਏਰੀਆ ਵਿੱਚ ਨੂੰ ਛੋਟਾ ਜਿਹਾ ਖਾਲੀ ਆ ਇੰਨਾ ਕੁ। ਤੇ ਇੱਧਰ ਆ ਦੁਕਾਨਾਂ ਜਿੱਥੇ ਨੂੰ ਆਪਾਂ ਜਾ ਰਹੇ ਹਾਂ, ਇੱਧਰ ਆ ਸਾਰਾ ਏਰੀਆ ਦੁਕਾਨਾਂ ਦਾ। ਤੇ ਆਫਟਰ that ਉੱਧਰ ਮੇਰੇ ਖਿਆਲ ਤੇ ਪੋਰਟ ਹੈ, ਸਿੰਗ ਜਿਹੇ ਲੱਗੇ ਲੱਗਦੇ ਨੇ ਮਸ਼ੀਨਾਂ ਦੇ। ਆਪਾਂ ਚੱਲਦੇ ਜਾਊਂਗੇ ਜਦ ਤੱਕ ਆਪਾਂ ਨੂੰ ਪਾਣੀ ਨਹੀਂ ਟੱਕਰਦਾ। ਤਕਰੀਬਨ ਦੋ ਸੌ ਮੀਟਰ ਚੱਲਣ ਦੇ ਬਾਅਦ ਸਮੁੰਦਰ ਦਿਖ ਤਾਂ ਗਿਆ ਆਪਾਂ ਨੂੰ, ਪਰ ਸਮੁੰਦਰ ਦੇ ਨੇੜੇ ਮਛੁਆਰਿਆਂ ਦੀਆਂ ਕਿਸ਼ਤੀਆਂ ਜ਼ਿਆਦਾ ਲੱਗਦੀਆਂ ਨੇ ਆਪਾਂ ਨੂੰ। ਆਹ ਨੈੱਟ ਪਏ ਨੇ ਮਛੁਆਰਿਆਂ ਦੇ, ਪੁਰਾਣੇ ਗਲੇ ਵੀ ਹੋਣੇ।
ਤੇ ਜੇ ਇੱਧਰ ਨੂੰ ਪਿੱਛੇ ਨੂੰ ਨਿਗਾਹ ਮਾਰੀਏ, ਦੁਕਾਨਾਂ ਆ ਜਾਂਦੀਆਂ ਨੇ। ਆਹ ਮਿੱਠੂ ਤੋਤੇ ਵਾਲਾ ਚਾਚਾ ਬੈਠਾ, ਜਿਹੜਾ ਮਿੱਠੂ ਕਾਰਡ ਖਿੱਚ ਕੇ ਭਵਿੱਖ ਦੱਸਦਾ ਹੁੰਦਾ ਲੋਕਾਂ ਦਾ। ਇਹ ਧੰਦੇ ਭਾਈ ਅੱਜ ਕੱਲ੍ਹ ਵੀ ਚੱਲਦੇ ਨੇ, ਹੋ ਸਕਦਾ ਸੱਚੇ ਵੀ ਹੋਣ, ਪਰ ਆਪਾਂ ਨੂੰ ਇਹਦੇ ਬਾਰੇ ਕੋਈ ਇਲਮ ਨਹੀਂ, ਕੋਈ ਜਾਣਕਾਰੀ ਨਹੀਂ। ਆਪਾਂ ਤੁਰਦੇ ਫਿਰਦੇ ਲਾਗੇ ਨੇੜੇ ਕਿਸ਼ਤੀਆਂ ਖੜੀਆਂ ਨੇ ਇੱਥੇ, ਪਰ ਜੇ ਬਾਹਰਲੇ ਦੇਸ਼ਾਂ ਦੇ ਮੁਕਾਬਲੇ ਦੇਖਿਆ ਜਾਵੇ ਤਾਂ ਲੋਕ ਉਰੇ ਗੰਦ ਆਪਣੇ ਥੋੜ੍ਹਾ ਜਿਹਾ ਜ਼ਿਆਦਾ ਪਾਉਂਦੇ ਨੇ। ਗੰਦ ਉੱਥੇ ਵੀ ਪੈਂਦਾ, ਪਰ ਉੱਥੇ ਟੀਮ ਹੁੰਦੀ ਆ, ਸਫਾਈ ਕਰਮਚਾਰੀ ਹੁੰਦੇ ਨੇ, ਉਹ ਥੋੜ੍ਹੀ ਜਿਹੀ ਜਲਦੀ ਕਰੀ ਜਾਂਦੇ ਨੇ। ਪਰ ਆਪਣੇ ਵਾਲੇ ਚੋਬਰ ਸਫਾਈ ਵਾਲੇ ਘੱਟ ਹੁੰਦੇ ਨੇ, ਪਰ ਗੰਦ ਪਾਉਣ ਵਾਲੀ ਜਨਤਾ ਉਨੀ ਓ ਹੈ। ਤੇ ਆਹ ਕਿਸ਼ਤੀਆਂ ਨੇ ਭਾਈ ਉਰੇ ਦੀਆਂ ਮੱਛੀਆਂ ਫੜਨ ਵਾਲੀਆਂ। ਆਹ ਆ ਗਈ ਬੀਚ, ਨਜ਼ਾਰੇ ਬੀਚ ਤੇ ਕਾਗੇ ਬੈਠੇ, ਪਾਣੀ ਸਰ ਸਰ ਕਰਦਾ ਹੁੰਦਾ ਉੱਪਰ ਨੂੰ, ਨਜ਼ਾਰੇ ਬੰਨੇ ਪਏ ਨੇ। ਐਂ ਲੱਗਦਾ ਵੀ ਸਮੁੰਦਰ ਉਰੇ ਤੇ ਨੀਵਾਂ ਹੋ ਕੇ ਉੱਥੇ ਦੁਬਾਰਾ ਜਾ ਕੇ ਏਦਾਂ ਉੱਪਰ ਹੁੰਦਾ, ਪਹਾੜ ਬਣਿਆ ਹੁੰਦਾ ਜਿਵੇਂ ਸਮੁੰਦਰ ਦਾ। ਆਹ ਚੋਬਰ ਨਹਾਉਣ ਕੀ ਨਹੀਂ ਵੀ ਧਿਆਨ ਪੂਰਾ। ਇੱਥੇ ਦੀ ਬਜਾਏ ਉੱਧਰ ਜ਼ਿਆਦਾ ਇਕੱਠ ਹੈ, ਉੱਧਰ ਵੀ ਜਾਏਂਗੇ ਆਪਾਂ। ਪਾਣੀ ਤਕਰੀਬਨ ਸਾਫ਼ ਹੀ ਲੱਗਦਾ, ਬਾਕੀ ਨੇੜੇ ਲੱਗੇ ਤੇ ਲੱਗੂਗਾ ਪਤਾ। ਆਹ ਦੇਖ ਲਓ ਭਾਈ, ਇਹ ਹੈ ਚੇਨਈ ਦੀ ਮਰੀਨਾ ਬੀਚ। ਉਰੇ ਇੱਕ ਇਸ ਸਾਈਡ ਨੂੰ ਜਾ ਕੇ ਅੱਗੇ ਲੋਕੇਸ਼ਨ ਦਿਖਾ ਰਿਹਾ ਗਾਂਧੀ ਬੀਚ ਦੀ, ਫੋਟੋ ਦਾ ਨਿਸ਼ਾਨ ਬਣਿਆ। ਜੇ ਲੱਗਿਆ ਸਮਾਂ ਆਪਾਂ ਉੱਧਰ ਵੀ ਜਾਵਾਂਗੇ, ਪਰ ਨਵੇਂ ਆ ਭਾਈ, ਬੱਸ ਬੁੱਸ ਨਾ ਨਿਕਲ ਜੇ, ਆਪਾਂ ਵਾਪਸ ਵੀ ਮੁੜਨਾ। ਮੈਨੂੰ ਲੱਗਦਾ ਪੰਜਾਬੀ ਇਕੱਲਾ ਮੈਂ ਹੀ ਆ, ਬਾਕੀ ਇੱਥੇ ਦੇ ਲੋਕਲ ਨੇ ਸਾਰੇ। ਚਲੋ ਜਿੱਥੇ ਜਨਸੰਖਿਆ ਫਿਰਦੀ ਆ ਸਾਰੀ, ਆਪਾਂ ਵੀ ਉੱਥੇ ਹੀ ਜਾਵਾਂਗੇ। ਸੁਣੋ ਇੰਨੇ ਸਰ ਸਰ ਕਰਦਾ ਸਮੁੰਦਰ। ਆਪਣੇ ਇੱਥੋਂ ਦੇ ਧਾਰਮਿਕ ਲੋਕ ਪਰੰਪਰਾਵਾਂ ਨਾਲ ਜ਼ਿਆਦਾ ਜੁੜੇ ਹੋਏ ਨੇ ਤੇ ਪਰੰਪਰਾਵਾਂ ਜ਼ਿਆਦਾਤਰ ਪਾਣੀ ਦੇ ਨਾਲ ਹੀ ਨੇ। ਜਿਵੇਂ ਆਪਣੇ ਉੱਧਰ ਨਦੀਆਂ 'ਚ ਨਾਰੀਅਲ ਹੁੰਦੇ ਨੇ ਲੋਕਾਂ ਨੇ ਰੋੜੇ ਹੋਏ, ਇੱਥੇ ਸਮੁੰਦਰ 'ਚ ਰੇੜ ਦਿੰਦੇ ਨੇ ਭਾਈ, ਸਮੁੰਦਰ 'ਚ ਨਾਰੀਅਲ ਰੇੜਦੇ ਨੇ। ਬਾਕੀ ਜੇ ਪਾਣੀ ਕੀ ਨਹੀਂ ਵੀ ਨਿਗਾਹ ਮਾਰੀਏ, ਵਿੱਚ ਕਾਗਜ਼ ਕੂਗਜ਼ ਬਹੁਤ ਦਿਖਦੇ ਆ। ਧਾਰਮਿਕ ਭਾਵਨਾਵਾਂ ਕਰਕੇ ਆਪਾਂ ਇੱਥੇ ਪਾ ਤਾਂ ਜ਼ਰੂਰ ਦਿੰਦੇ ਆ ਇਹੋ ਜਿਹੀਆਂ ਚੀਜ਼ਾਂ, ਪਰ ਬਣਦਾ ਗੰਦ ਆ ਸਾਲਾ। ਆ ਗਿਆ ਤਾਂ ਪਾਣੀ।
ਚੜਿਆ ਤਾਂ ਗੁੱਸਾ ਕਰੀ ਫਿਰਦਾ ਪਤੰਦਰ। ਬੀਚ ਤੇ ਘੁੰਮਦੇ ਫਿਰਦੇ ਆਪਾਂ ਨੂੰ ਪਹਿਲਾ ਬੰਦਾ ਸਰਦਾਰ ਟੱਕਰਿਆ ਤੇ ਇਹਦੇ ਨਾਲ ਮਿੱਤਰ ਹੈ, ਜਾਣਦੇ ਆ ਬਾਈ। ਬਾਈ ਨਾਮ ਕੀ ਹੈ ਜੀ?
ਹਰਨਾਮ ਸਿੰਘ।
ਹਰਨਾਮ ਸਿੰਘ। ਕਿੱਥੋਂ?
ਪਾਣੀਪਤ ਹਰਿਆਣਾ ਤੋਂ।
ਪਾਣੀਪਤ ਹਰਿਆਣਾ ਤੋਂ। ਆਪਣਾ ਵੀਰੇ?
ਗੋਲਡੀ ਬਾਈ, ਯੂਪੀ ਬਾਗਪਤ।
ਗੋਲਡੀ ਯੂਪੀ ਤੋਂ। ਇਹ ਬਾਈ ਉਰੇ ਇੰਡੀਅਨ ਕੋਸਟ ਗਾਰਡ ਦੀ ਸੇਵਾਵਾਂ ਤੇ ਤੈਨਾਤ ਨੇ, ਜਿਹੜੇ ਉੱਥੇ ਸਮੁੰਦਰੀ ਰੱਖਿਆ ਕਰਨ ਵਾਲੇ ਹੁੰਦੇ ਨੇ। ਆਪਣੇ ਕੋਸਟ ਲਾਈਨ ਤੋਂ ਜਿਹੜੀਆਂ ਪਾਰ ਕਿਸ਼ਤੀਆਂ ਜਾਂਦੀਆਂ ਨੇ, ਉਹਨਾਂ ਨੂੰ ਪਰਮਿਟ ਦੇਣੇ ਵਗੈਰਾ, ਉਹਨਾਂ ਦੀ ਚੈਕਿੰਗ ਕਰਨ ਵਾਸਤੇ ਬਾਈ ਉਹਨਾਂ ਦੇ ਅੰਡਰ ਆਉਂਦਾ ਸਾਰਾ ਕੁਝ। ਬਾਕੀ ਬਾਈਆਂ ਨੂੰ ਮਿਲ ਕੇ ਬਹੁਤ ਚੰਗਾ ਲੱਗਿਆ ਯਾਰ, ਪੰਜਾਬੀ ਬੰਦਾ ਦੇਖ ਕੇ ਬੰਦੇ ਨੂੰ ਖੁਸ਼ੀ ਹੋ ਜਾਂਦੀ ਹੈ। ਬਹੁਤ ਚੰਗਾ ਲੱਗਿਆ ਬਾਈ।
ਠੀਕ ਹੈ ਬਾਈ।
ਓਕੇ ਬਾਬਾ ਜੀ, ਮਿਲਦੇ ਆਂ, ਸ਼ੇਅਰ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਬਾਈ ਪਹਿਲੇ ਪੰਜਾਬੀ ਟੱਕਰੇ ਆਪਾਂ ਨੂੰ, ਇਹ ਕਹਿੰਦੇ ਪੰਜਾਬੀ ਪੰਜਾਬੀ ਨੂੰ ਟੱਕਰੇ ਖੁਸ਼ੀ ਵੱਖਰੀ ਹੋ ਜਾਂਦੀ ਆ। ਬਾਕੀ ਮਾਰਕੀਟ ਲੱਗੀ ਸਜਣ, ਸ਼ਾਮ ਵਾਲੀ ਮਾਰਕੀਟ ਲੱਗਦੀ ਆ। ਉਧਰ ਜਿਹੜੀਆਂ ਦੀਵਾਲੀ ਦੇ ਮੌਕੇ ਚੜਚੜੀਆਂ ਜਿਹੀਆਂ ਮਿਲਦੀਆਂ, ਉਹੋ ਜਿਹਾ ਧੂੰਆਂ ਕੱਢ ਰਿਹਾ ਚੋਬਰ। ਚਲੋ ਲੈਂਦੇ ਆ ਨਜ਼ਾਰੇ। ਆਹ ਹਾ ਹਾ, ਵੀਡੀਓਗ੍ਰਾਫੀਆਂ ਚੱਲਦੀਆਂ। ਇੱਥੇ ਨੂੰ ਕਰਾਊਡ ਥੋੜਾ ਜਿਹਾ ਜ਼ਿਆਦਾ ਲੱਗਦਾ ਆਪਾਂ ਨੂੰ ਉਧਰ ਨਾਲੋਂ। ਬਾਕੀ ਆਪਣਾ ਤਿਆਰੀ ਕਰੀਏ ਜਾਣ ਦੀ ਵੀਰ ਮੇਰੇ, ਬੱਸ ਦਾ ਕਿਆ ਪਤਾ ਮਿਲੇ ਨਾ ਮਿਲੇ, ਨਹੀਂ ਫਿਰ ਪੈਦਲ ਜਾਣਾ ਪਊ। ਆਪਾਂ ਭਾਈ ਇੱਥੇ ਘੁੰਮਦੇ ਹੁੰਦੇ ਆ, ਆਪਣਾ ਨਾਰਮਲ ਜਿਹਾ ਤਰੀਕਾ, ਆਪਾਂ ਗੂਗਲ ਤੇ ਮੈਪ ਤੇ ਸਰਚ ਕਰ ਲਈਦੀਆਂ ਨੇ ਜਗ੍ਹਾਵਾਂ ਤੇ ਟਰਾਈ ਕਰੀਦਾ ਵੀ ਲੋਕਲ ਬੱਸ ਸਰਵਿਸ ਮਿਲ ਜਾਵੇ ਆਪਾਂ ਨੂੰ, ਜਿਵੇਂ ਪਬਲਿਕ ਟਰਾਂਸਪੋਰਟ ਹੁੰਦੀ ਆ। ਪਹਿਲਾਂ ਆਪਾਂ ਮੈਟਰੋ 'ਚ ਆਏ ਸੀਗੇ ਅੱਜ ਸਵੇਰੇ ਤੇ ਹੁਣ ਆਪਾਂ ਇੱਥੇ ਬੱਸ ਰਾਹੀਂ ਆਏ ਆ। ਹਾਲਾਂਕਿ ਇੱਥੇ ਦੇ ਲੋਕ ਪਬਲਿਕ ਟਰਾਂਸਪੋਰਟ ਨੂੰ ਜ਼ਿਆਦਾ ਤਰਜੀਹ ਦਿੰਦੇ ਆ, ਤਾਂ ਕਰਕੇ ਭੀੜ ਬਹੁਤ ਹੁੰਦੀ ਆ। ਬਾਕੀ ਬੱਸ ਸਰਵਿਸ, ਟਰਾਂਸਪੋਰਟੇਸ਼ਨ ਤੇ ਲਾਈਏ ਮੈਟਰੋ, ਸਭ ਵਧੀਆ ਨੇ ਇੱਥੇ, ਆਪਣੇ ਮੁਕਾਬਲੇ ਬਹੁਤ ਚੰਗਾ। ਤੇ ਬੀਚ ਤੇ ਖੜੇ ਆ ਭਾਈ ਆਮ ਲੋਕ ਸਾਰੇ, ਕੋਈ ਵੀਡੀਓਗ੍ਰਾਫੀ, ਕੋਈ ਫੋਟੋਗ੍ਰਾਫੀ, ਕੋਈ ਖੇਲ ਰਿਹਾ, ਕੋਈ ਪਰਿਵਾਰ ਨਾਲ ਬੈਠਾ, ਕੋਈ ਸਹੇਲੀ ਨਾਲ ਆਇਆ। ਸਾਰੀ ਦੁਨੀਆ ਇੱਥੇ ਦੇ ਨਜ਼ਾਰੇ ਲੈਂਦੀ ਆ। ਆਪਾਂ ਇਕੱਲੇ ਇਕੱਲੇ ਆਪਾਂ ਵੀ ਨਜ਼ਾਰੇ ਲੈਂਦੇ ਆ। ਪੰਜਾਬੀਆਂ ਨੂੰ ਦੇਖ ਕੇ ਖੁਸ਼ੀ ਹੋ ਲਈ। ਆਹ ਸਾਹਮਣੇ ਖੜਾ ਚੋਬਰ ਘੋੜੇ ਵਾਲਾ, ਉਹ ਕਹਿੰਦਾ ਮੈਂ ਸਵਾਰੀ ਕਰਵਾਉਂਗਾ। ਆਓ ਘੁੰਮਦੇ ਆ, ਜੇ ਮਿਲਿਆ ਕੋਈ ਗੱਲਬਾਤ ਕਰਦੇ ਆ। ਮਾਰਕੀਟ ਲੱਗ ਗਈ ਸਜਣ, ਦੇਖਿਆ ਜਾਵੇ ਤਾਂ ਲਾਈਟਾਂ ਹੀ ਲਾਈਟਾਂ ਹੋ ਗਈਆਂ। ਕਨੈਕਸ਼ਨ ਇਹਨਾਂ ਨੇ ਥੱਲੇ ਨੂੰ ਅੰਡਰਗਰਾਉਂਡ ਤਾਰ ਜੀ ਪਾ ਕੇ ਤੇ ਰੱਖੇ ਹੋਏ ਨੇ ਆਪਣੇ ਜੋਗੇ। ਚੰਗਾ ਵੀ ਦੇਖਦੇ ਆ ਆਪਾਂ ਮਾੜਾ ਜਿਹਾ ਘੁੰਮਦੇ ਆ ਹੋਰ, ਤੇ ਨਹੀਂ ਫਿਰ ਚੱਲਦੇ ਆ ਵਾਪਸ ਗੁਰਦੁਆਰਾ ਸਾਹਿਬ। ਸਵਾ ਛੇ ਹੋ ਗਏ ਨੇ। ਆਹ ਜਿਹੜੀ ਲਾਈਟ ਜੀ ਦਿਖਦੀ ਏ, ਇਹ ਹੈਗਾ ਆਪਣਾ ਜਿਹਨੂੰ ਜਵਾਕ ਕਹਿ ਦਿੰਦੇ ਨੇ ਚੰਦਾ ਮਾਮਾ। ਸੰਗਤਰੀ ਜਿਹਾ ਹੋਇਆ ਪਿਆ, ਘੈਂਟ ਲੱਗਦਾ ਪੂਰਾ। ਆਪਣੇ ਤਾਂ ਉੱਥੇ ਜੇ ਦੇਖੀਏ ਤਾਰਾਂ ਤੂਰਾਂ ਚ ਆ ਕੇ ਰੰਗਤ ਵਿਗੜ ਜਾਂਦੀ ਹੈ ਇਹਦੀ, ਪਰ ਇੱਥੇ ਸਮੁੰਦਰ ਕਰਕੇ ਕੁਝ ਹੈ ਨਹੀਂ ਸਾਹਮਣੇ। ਜੇ ਖੁੱਲੀਆਂ ਅੱਖਾਂ ਦਾ ਦ੍ਰਿਸ਼ ਦੇਖੀਏ, ਗਾਣਾ ਨੰਗੀਆਂ ਅੱਖਾਂ ਨਾਲ ਦੇਖੀਏ, ਬਹੁਤ ਜ਼ਿਆਦਾ ਖੂਬਸੂਰਤ ਲੱਗ ਰਿਹਾ। ਐਂ ਲੱਗਦਾ ਵੀ ਕਿਸੇ ਨੇ ਬਹੁਤ ਸੋਹਣੀ ਕੋਈ ਡਰਾਇੰਗ ਕਰਤੀ ਹੋਵੇ ਕਿਸੇ ਪੇਪਰ ਤੇ, ਇੰਨੀ ਜ਼ਿਆਦਾ ਖੂਬਸੂਰਤੀ ਬਣਾਈ ਵੀ ਆ, ਮਤਲਬ ਲੱਗ ਰਿਹਾ ਪੂਰਾ ਟੌਪ ਦਾ। ਇੱਧਰ ਬਾਜ਼ਾਰ ਬਜੂਰ ਸਜ ਗਿਆ, ਕਿਸ਼ਤੀਆਂ ਖੜੀਆਂ ਜਿੱਥੇ ਤੇ ਆਪਾਂ ਆਏ ਤੇ।
ਤੇ ਆਹ ਮਛੁਆਰਿਆਂ ਦੀਆਂ ਕਿਸ਼ਤੀ ਹੈ। ਇੱਧਰ ਨੂੰ ਜਿਹੜੇ ਬਾਜ਼ਾਰ ਜੇ ਕੋਲ ਨੂੰ ਆਪਾਂ ਆਏ ਤੇ ਉਹ ਬਾਜ਼ਾਰ ਤਕਰੀਬਨ ਸੁੰਨਾ ਹੀ ਪਿਆ। ਜੇ ਆਪਾਂ ਇੱਧਰ ਨੂੰ ਨਿਗਾਹ ਮਾਰੀ ਉਹ ਤੱਕ ਇਹ ਸਾਰਾ ਬਾਜ਼ਾਰ ਸਜਿਆ ਇੱਥੇ ਦਾ। ਜਿਵੇਂ ਰਾਤ ਨੂੰ ਲੋਕ ਇੱਥੇ ਕਾਫੀ ਹਨੇਰੇ ਤੱਕ ਰਹਿੰਦੇ ਨੇ, ਪਰ ਆਪਣੇ ਕੋਲ ਇੰਨਾ ਸਮਾਂ ਹੈ ਨਹੀਂ, ਸਵੇਰੇ ਉੱਠ ਕੇ ਆਪਾਂ ਸਾਝਰੇ ਜਾਣਾ ਵੀ ਆ, ਤੇ ਉਸ ਕਰਕੇ ਆਪਾਂ ਚੱਲੀਏ ਵਾਪਸ। ਇੱਥੇ ਤਕਰੀਬਨ ਮੈਨੂੰ ਲੱਗਦਾ ਵੀ ਮਛੁਆਰਿਆਂ ਦਾ ਕੰਮ ਹੀ ਰਹਿ ਗਿਆ, ਕਿਉਂਕਿ ਆ ਸਾਰੀਆਂ ਕਿਸ਼ਤੀਆਂ ਖੜੀਆਂ ਨੇ, ਬਟ ਉਸ ਸਾਈਡ ਨੂੰ ਵੀ ਖਾਲੀ ਹੈ ਕੰਮ। ਜੇ ਦੇਖਿਆ ਜਾਵੇ ਰੌਣਕਾਂ ਸਾਰੀਆਂ ਇਸ ਪਾਸੇ ਹੀ ਰਹਿ ਜਾਂਦੀਆਂ ਨੇ, ਬਾਕੀ ਥੋੜ੍ਹੀਆਂ ਬਹੁਤੀਆਂ ਜੋੜੀਆਂ ਇੱਧਰ ਬਹਿ ਜਾਂਦੀਆਂ ਨੇ ਉਹਲੇ 'ਚ ਆ ਕੇ। ਭਾਈ ਕਹਿੰਦੇ ਸਾਨੂੰ ਇਕਾਂਤਵਾਸ ਚਾਹੀਦਾ ਦੁਨੀਆ ਤੋਂ। ਬਸ ਇੱਥੇ ਆਪਾਂ ਦੇਖੀਏ ਤਾਂ ਬਾਜ਼ਾਰ ਦੇ ਨਾਂ ਤੇ ਇੱਕ ਆਹ ਝੂਲਾ ਜਿਹਾ ਬੱਚਿਆਂ ਵਾਲਾ, ਜਿਹੜੇ ਘੋੜੇ ਜਿਹੇ ਭੱਜਦੇ ਹੁੰਦੇ ਨੇ। ਆਪਾਂ ਚੱਲੀਏ ਵਾਪਸ, ਲੱਭੀਏ ਜੇ ਬੱਸ ਮਿਲਦੀ ਆ, ਬੱਸ ਨਹੀਂ ਫਿਰ ਕੋਈ ਤਰੀਕਾ ਕਰੀਏ ਗੁਰਦੁਆਰਾ ਸਾਹਿਬ ਜਾਣ ਦਾ। ਚੰਗਾ ਜੀ, ਮਿਲਦੇ ਆ ਗੁਰਦੁਆਰਾ ਸਾਹਿਬ ਜਾਂਦੇ ਹੋਏ ਤੁਹਾਨੂੰ। ਸਮਾਂ ਸ਼ਾਮ ਦੇ ਪੌਣੇ ਸੱਤ ਹੋ ਗਏ ਨੇ, ਆਪਾਂ ਬੱਸ 'ਚ ਬਹਿ ਗਏ ਹਾਂ। ਜਿਹੜੀ ਪੱਚੀ ਨੰਬਰ ਬੱਸ ਆਪਾਂ ਬੈਠ ਕੇ ਇੱਧਰ ਆਏ ਸੀ, ਉਸੇ ਪੱਚੀ ਨੰਬਰ ਬੱਸ ਉਸੇ ਤਰ੍ਹਾਂ ਦੀ ਬੈਠ ਕੇ ਆਪਾਂ ਵਾਪਸ ਚੱਲੀਏ। ਬੱਸ 'ਚ ਇੱਥੋਂ ਦੇ ਲੋਕਲ ਗੀਤ ਚੱਲਦੇ ਨੇ, ਜਿਹੜਾ ਇੱਥੋਂ ਦਾ ਲੋਕਲ ਮਿਊਜ਼ਿਕ। ਆਪਾਂ ਚੱਲਦੇ ਹਾਂ ਦੁਬਾਰਾ ਗੁਰਦੁਆਰਾ ਸਾਹਿਬ। ਬੱਸ ਮਿਲ ਗਈ ਆ, ਦੇਖਦੇ ਹਾਂ ਕਿੰਨੇ ਸਮੇਂ 'ਚ ਆਪਾਂ ਨੂੰ ਸਿਰੇ ਲਾਉਂਦੀ ਹੈ ਜੀ। ਮਿਲਦੇ ਹਾਂ ਗੁਰਦੁਆਰਾ ਸਾਹਿਬ ਜਾ ਕੇ, ਕਰਵਾਉਂਦੇ ਹਾਂ ਤੁਹਾਨੂੰ ਦਰਸ਼ਨ। ਆ ਮੈਸਾਂ ਵੀ ਕਿਸੇ ਨੇ ਰੋਡ ਤੇ ਹੀ ਬੰਨਿਆ ਉਰੇ ਦਾ ਕੰਮ। ਉਹ ਗਾਵਾਂ ਖੜੀਆਂ ਨੇ, ਰੋਡ ਦੇ ਨਾਲ ਹੀ ਚੱਲਦਾ ਪ੍ਰੋਗਰਾਮ ਉਰੇ ਡੈਰੀ ਫਾਰਮ ਵਾਲਾ ਵੀ। ਬੱਸ ਨੇ ਆਪਾਂ ਨੂੰ ਉਤਾਰਤਾ ਤਕਰੀਬਨ ਇੱਥੇ ਆ ਸਾਹਮਣੇ ਫੂਡ ਕਾਊਂਟਰ ਆ। ਰਾਤ ਦੀ ਜ਼ਿੰਦਗੀ ਉਹਦੇ ਤੇ ਲੋਕ ਬਹੁਤ ਉਲਝੇ ਹੋਏ ਨੇ, ਚੰਡੀਗੜ੍ਹ ਵਾਂਗ ਬਿਜ਼ੀ ਚੱਲਦਾ ਪ੍ਰੋਗਰਾਮ। ਬਾਕੀ ਹੁਣ ਆਪਾਂ ਤੁਰ ਕੇ ਜਾ ਰਹੇ ਹਾਂ ਗੁਰਦੁਆਰਾ ਸਾਹਿਬ, ਦਸ ਕੁ ਮਿੰਟ ਦੀ ਦੂਰੀ ਆ ਤੁਰ ਕੇ ਉਰੇ ਤੋਂ। ਬਸ ਬੱਸ ਸਟਾਪ ਨੇੜੇ ਆਹੀ ਪੈਂਦੇ ਆ ਨੇੜੇ ਤੇੜੇ। ਤੇ ਹੁਣ ਆਪਾਂ ਪਹੁੰਚਦੇ ਹਾਂ ਗੁਰਦੁਆਰਾ ਸਾਹਿਬ, ਜਾ ਕੇ ਨਤਮਸਤਕ ਹੁੰਨੇ ਆ ਤੇ ਫਿਰ ਸੌਂਦੇ ਆ ਟਾਈਮ ਨਾਲ। ਬੱਸ ਉੱਤਰ ਕੇ ਆਪਾਂ ਆ ਗਏ ਤੇ ਮੈਪ ਦੇ ਜ਼ਰੀਏ ਇਹ ਰਸਤਿਆਂ ਨੂੰ ਸਾਹ ਐ ਲੱਗਿਆ ਆਪਾਂ ਨੂੰ ਵੀ ਰਸਤਾ ਕਿਤੇ ਬੰਦ ਹੋ ਗਿਆ, ਪਰ ਇੱਥੇ ਤੇ ਲੋਕਾਂ ਤੋਂ ਪੁੱਛਿਆ ਆਪਾਂ ਨੇ, ਉਹ ਕਹਿੰਦੇ ਪਤਲੀ ਜਿਹੀ ਗਲੀ ਜਾਂਦੀ ਹੈ ਭਾਈ ਉਰੇ ਨੂੰ, ਉਹ ਜਾ ਕੇ ਮਿਲਦੀ ਹੈ ਰੋਡ ਤੇ।
ਉਹ ਗਲੀ ਹੁਣ ਆਪਾਂ ਜਾ ਰਹੇ ਹਾਂ, ਹਨੇਰੀ ਗਲੀ, ਓਪਰਾ ਜਿਹੇ ਇਲਾਕੇ 'ਚ ਤੁਹਾਨੂੰ ਪਤਾ ਔਖਾ ਹੋ ਜਾਂਦਾ ਕੰਮ। ਆਹ ਗਲੀ ਜੀ ਬਸ ਇੰਨਾ ਕੁ ਕੰਮ ਤਾਂ ਜਿੱਥੇ ਆਪਾਂ ਨੂੰ ਮਾੜਾ ਜਿਹਾ ਲੱਗਦਾ ਤਾਂ ਵੀ ਕਿਤੇ ਰਾਹ ਬੰਦ ਹੋ ਗਿਆ।
Turn left onto Prakasham Street.
ਆ ਬੀਬੀ ਵੀ ਬੋਲ ਪਈ, ਕਹਿੰਦੀ turn left on Prakasham Street. ਬਸ ਆਪਾਂ ਪਹੁੰਚ ਗਏ ਜੀ ਰੋਡ ਤੇ, ਨਾਲੇ ਰੋਡ ਤੇ ਮੁੜ ਕੇ ਕਹਿੰਦੇ ਗੁਰਦੁਆਰਾ ਸਾਹਿਬ। ਠੀਕ ਆ, ਪਹੁੰਚਦੇ ਆ ਗੁਰਦੁਆਰੇ। ਇਹ ਵੀ ਨਵੇਂ ਨਵੇਂ ਜ਼ਿੰਦਗੀ 'ਚ ਐਕਸਪੀਰੀਅੰਸ ਬੰਦੇ ਨੂੰ ਕਰ ਲੈਣੇ ਚਾਹੀਦੇ ਨੇ। ਚੱਲਦੇ ਚੱਲਦੇ ਐਨਰਜੀ ਥੋੜ੍ਹੀ ਜਿਹੀ ਘੱਟ ਫੀਲ ਹੁੰਦੀ ਤੀ, ਆਪਾਂ ਕਰਾ ਲਿਆ ਕੇਲਿਆਂ ਦੀ ਤਰੀ ਜਾਨੀ ਬਨਾਨਾ ਸ਼ੇਕ ਪੀਂਦੇ ਆ ਹੁਣ ਤੇ ਫਿਰ ਚੱਲਦੇ ਆ। ਚੀਅਰਸ ਕਰੋ। ਪੁੱਛਦੇ ਗਿੱਛਦੇ ਆਪਾਂ ਆ ਗਏ ਗੁਰਦੁਆਰਾ ਸਾਹਿਬ ਦੀ ਮੇਨ ਐਂਟਰੈਂਸ ਕਹਿ ਦਈਏ ਦਰਵਾਜ਼ੇ ਤੇ, ਜਿੱਥੇ ਲਿਖਿਆ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਨਾਨਕ ਸਤਸੰਗ ਸਭਾ ਮਦਰਾਸ। ਇਹ ਮਦਰਾਸ ਲਿਖਿਆ ਵਾ ਜੀ, ਹੈਗਾ ਚੇਨਈ ਹੈ, ਪਤਾ ਨਹੀਂ ਮਦਰਾਸ ਉਰੇ ਦੀ ਰਾਜਧਾਨੀ ਪੈਂਦੀ ਹੋਵੇ ਕਿਆ ਹੋਵੇ, ਆਪਾਂ ਨੂੰ ਪਤਾ ਨਹੀਂ ਇਹ ਚੀਜ਼ ਦਾ। ਤੇ ਆਪਾਂ ਪਹੁੰਚ ਗਏ ਆ ਇੱਥੇ। ਇਸ ਤਰ੍ਹਾਂ ਦੇ ਰੇੜੇ ਚੱਲਦੇ ਆ, ਚਾਰ ਟਾਇਰੇ ਮੂਹਰੇ, ਮੇਰੇ ਖਿਆਲ ਤੇ ਬਲਦ ਜੋੜਨੇ ਨੂੰ ਜਗ੍ਹਾ ਬਣਾਈ ਵੀ ਆ। ਜਿਵੇਂ ਆਪਣੇ ਦੋ ਵਾਲੇ ਹੁੰਦੇ ਨੇ, ਇੱਥੇ ਚਾਰ ਵਾਲੇ ਚੱਲਦੇ ਆ ਪ੍ਰੋਗਰਾਮ। ਇੱਥੋਂ ਜਿਹੜਾ ਮੇਨ ਆਪਾਂ ਗੇਟ ਐਂਟਰ ਕਰਕੇ ਅੱਗੇ ਜਾ ਕੇ ਜਿੱਥੇ ਉਹ ਲਾਈਟ ਬਲਦੀ ਆ, ਉੱਥੋਂ ਖੱਬੇ ਹੁੰਦੀ ਸਾਰ ਗੁਰਦੁਆਰਾ ਸਾਹਿਬ ਆ ਜਾਂਦਾ। ਆਪਾਂ ਪਹੁੰਚ ਗਏ ਆਪਣੀ ਮੰਜ਼ਿਲ ਤੇ, ਜਾਂਦੇ ਆ ਗੁਰਦੁਆਰਾ ਸਾਹਿਬ, ਆਰਾਮ ਕਰਦੇ ਆ, ਜਲ ਪਰ ਪਾਣੀ ਛਕਦੇ ਆ ਤੇ ਪੈਂਦੇ ਆ।
ਤੂੰ ਠਾਕੁਰ ਸੁਆਮੀ ਪ੍ਰਭ ਮੇਰਾ, ਮਨ ਤਨ ਤੇਰਾ, ਤਨ ਵੀ ਤੇਰਾ। ਮੇਲ ਮਿਲਾਪ ਹਰ ਨਾਮ ਦੇਵੋ ਆਧਾਰ। ਹਰ ਜੀਉ ਕਿਰਪਾ ਕਰੋ, ਹਰ ਜੀਉ ਕਿਰਪਾ ਕਰੋ, ਕਿਰਪਾ ਕਰੋ ਤੁਮ ਪਿਆਰੇ, ਕਿਰਪਾ ਕਰੋ ਤੁਮ ਪਿਆਰੇ। ਹਰ ਜੀਉ ਕਿਰਪਾ ਕਰੋ, ਹਰ ਜੀਉ ਕਿਰਪਾ ਕਰੋ, ਕਿਰਪਾ ਕਰੋ ਤੁਮ ਪਿਆਰੇ, ਕਿਰਪਾ ਕਰੋ ਤੁਮ ਪਿਆਰੇ।
ਹਰ ਹਰ ਗੁਣ ਗਾਵੋ, ਹਰ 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 ਗੁਣ ਗਾਵੋ, ਹਰ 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 ਗੁਣ ਗਾਵੋ। ਕਰੋ ਕਿਰਪਾ ਗੋਪਾਲ ਗੋਬਿੰਦ, ਕਰੋ ਕਿਰਪਾ ਗੋਪਾਲ ਗੋਬਿੰਦ, ਆਪਣਾ ਨਾਮ ਜਪਾਓ, ਆਪਣਾ ਨਾਮ ਜਪਾਓ। ਹਰ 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 ਗੁਣ ਗਾਵੋ, ਹਰ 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 ਗੁਣ ਗਾਵੋ।
ਪ੍ਰਸ਼ਾਦਾ ਪਾਣੀ ਛਕ ਕੇ ਆਪਾਂ ਆ ਗਏ ਆਪਣੇ ਰੂਮ 'ਚ। ਗਰਮੀ ਇਸ ਟਾਈਮ ਬਹੁਤ ਹੋ ਗਈ, ਗਰਮੀ ਘੱਟ ਹਿਊਮਿਡਿਟੀ ਜੀ ਜ਼ਿਆਦਾ ਅਤੇ ਬਾਡੀ ਚਿਪਚਿਪੀ ਹੋਈ ਜਾਂਦੀ ਆ, ਤਾਂ ਕਰਕੇ ਆਪਾਂ ਛੱਡ ਲਿਆ ਏ ਸੀ ਕਿਉਂਕਿ ਗਰਮੀ ਨੇ ਆਪਣੀ ਵੱਟ ਕੱਢਤੀ ਇਸ ਟਾਈਮ। ਰੂਮ 'ਚ ਆ ਗਏ ਆ ਜੀ, ਸਮਾਂ ਤਕਰੀਬਨ ਹੋ ਗਿਆ ਸ਼ਾਮ ਦੇ ਸਾਢੇ ਨੌ, ਰਾਤ ਦੇ ਕਹਿ ਲਓ। ਅਤੇ ਆਪਾਂ ਹੁਣ ਕਰਦੇ ਹਾਂ ਬਲੌਗ ਦੀ ਸਮਾਪਤੀ, ਕੱਲ੍ਹ ਨੂੰ ਮਿਲਦੇ ਹਾਂ ਨਵੇਂ ਬਲੌਗ 'ਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।